ਅਸੀਂ ਅਪਰਾਧੀ ਸੀਗੇ, ਸਾਨੂੰ ਚੰਡੀਗੜ੍ਹ ਕਿਉਂ ਨਹੀਂ ਜਾਣ ਦਿੱਤਾ? ਇਹ ਦੋ ਸਵਾਲ ਤੁਹਾਨੂੰ ਪਿੰਡਾਂ ਦੇ ਵਿੱਚ, ਹਰ ਪਿੰਡ ਵਿੱਚ ਪੁੱਛੇ।
ਮੁਰਦਾਬਾਦ! ਮੁਰਦਾਬਾਦ! ਕਾਰਪੋਰੇਟ ਘਰਾਣੇ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ! ਵਾਅਦੇ ਕਰਕੇ ਮੁੱਕਰਨ ਵਾਲਾ ਮੁੱਖ ਮੰਤਰੀ।
ਆਪ ਸਰਕਾਰ ਮੁਰਦਾਬਾਦ! ਅੱਜ ਡਰਾਮੇਬਾਜ਼ੀ ਕਰਨੀ ਬੰਦ ਕਰੋ! ਬੰਦ ਕਰੋ, ਬੰਦ। ਡਰਾਮੇਬਾਜ਼ੀ ਕਰਨੀ ਬੰਦ ਕਰੋ! ਬੰਦ ਕਰੋ, ਬੰਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ! ਕਿਸਾਨਾਂ ਨੂੰ ਉਹ ਛੋਟੀਆਂ ਛੋਟੀਆਂ ਗੱਲਾਂ ਵੀ ਅਵਾਰਾ ਪਸ਼ੂਆਂ ਦੀ ਗੱਲ ਆ, ਕਿੱਡੀ ਕੁ ਵੱਡੀ ਗੱਲ ਆ, ਇਹ ਵੀ ਆ ਕੇ ਮੋਦੀ ਨੇ ਮੰਨਣੀਆਂ ਨੇ? ਇਹ ਤਾਂ ਪੰਜਾਬ ਸਰਕਾਰ ਦਾ ਕੰਮ ਹੈ। ਤੇ ਜਿਹੜੀਆਂ ਹੋਰ ਗੱਲਾਂ ਨੇ, ਸਮਾਰਟ ਮੀਟਰ ਲੱਗ ਰਹੇ ਆ, ਉਹ ਤਾਂ ਤੁਹਾਡੇ ਅਧੀਨ ਨੇ। ਪੈਨਸ਼ਨਾਂ ਦੇਣੀਆਂ ਜਾਂ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਆ, ਜਿਵੇਂ ਪਹਿਲਾਂ ਕੈਪਟਨ ਨੇ ਕੀਤੇ ਆ ਜਾਂ ਥੋੜੇ ਮੋਟੇ ਕੀਤੇ ਆ, ਉਹ ਤੂੰ ਕਰ ਤਾਂ ਸਕਦਾ, ਕੋਈ ਪਾਵਰ ਤਾਂ ਵਰਤ ਆਪਦੀ। ਛੋਟੀਆਂ ਛੋਟੀਆਂ ਗੱਲਾਂ ਨੇ, ਉਹ ਗੱਲਾਂ ਜਿਹੜੀਆਂ ਸੀਗੀਆਂ ਨੇ ਕੋਲ ਆ। ਆਹ ਦੇਖੋ 20 ਜਿਹੜੀਆਂ 18 ਮੰਗਾਂ ਨੇ, ਆਹ ਕੱਲੀ ਕੱਲੀ ਤੇ ਬਹਿਸ ਹੋਈ ਆ ਤੇ ਉਹ ਬਹਿਸ ਵਿਚਾਲੇ ਹੀ ਛੱਡ ਕੇ ਭੱਜ ਗਿਆ ਗੁੱਸੇ ਨਾਲ, ਤਲਖੀ ਨਾਲ। ਤੇ ਅਸੀਂ ਫਿਰ ਵੀ ਅਪੀਲ ਕੀਤੀ ਵੀ ਜੇ ਤੁਹਾਨੂੰ ਕੰਮ ਹੈ, ਆਹ ਦੋ ਮੰਤਰੀ ਹੋਰ ਬੈਠੇ ਆ, ਇਹਨਾਂ ਨਾਲ ਗੱਲ ਕਰ ਲੈਂਦੇ ਆ। ਉਹ ਵੀ ਦਬੜ ਸੱਟ ਮਗਰੋਂ ਹੀ ਭੱਜ ਗਏ ਫਿਰ, ਵੀ ਅਸੀਂ ਵੀ ਹੁਣ ਕੀ ਗੱਲ ਕਰਾਂਗੇ ਜਦ ਸਾਡਾ ਸਾਹਿਬ ਭੱਜ ਗਿਆ। ਜਾਣੀ ਆਹ ਗੱਲਾਂ, ਜੇ ਸਾਡੀ ਕੋਈ ਗੱਲ ਨਹੀਂ ਸੁਣਦਾ, ਸੁਣਵਾਈ ਨਹੀਂ ਕਰਦਾ। ਭਾਰਤ ਮਾਲਾ ਦੀ ਗੱਲ ਚੱਲੀ ਆ ਉੱਥੇ, ਗੈਸ ਪਾਈਪਲਾਈਨਾਂ ਦੀ ਵੀ ਚੱਲੀ ਆ। ਅੱਜ ਵੀ ਤੁਸੀਂ ਬੋਲੇ ਹੋ, ਗੈਸ ਪਾਈਪਲਾਈਨ ਨਿਕਲਣ ਨਹੀਂ ਦਿੰਦੇ, ਭਾਰਤ ਮਾਲਾ ਪਰਿਯੋਜਨਾ ਨਿਕਲਣ ਨਹੀਂ ਦਿੰਦੇ। ਕਿਹਨੇ ਰੋਕੀ ਹੈ ਭਾਰਤ ਮਾਲਾ ਪਰਿਯੋਜਨਾ? ਸੜਕ ਤਾਂ ਨਹੀਂ ਰੋਕੀ ਤੁਹਾਡੀ ਕਿਸੇ ਨੇ? ਉਹ ਜਿਹੜੇ ਕਿਸਾਨ ਦੀ ਜ਼ਮੀਨ ਚਲੀ ਗਈ, ਜਿਹਨੇ ਮੁਆਵਜ਼ਾ ਲੈਣਾ, ਉਹਨੂੰ ਮੁਆਵਜ਼ਾ ਨਹੀਂ ਮਿਲ ਰਿਹਾ। ਧੱਕੇ ਨਾਲ ਸੜਕਾਂ ਕੱਢੀਆਂ ਜਾ ਰਹੀਆਂ ਨੇ। ਉਹ ਜਿਹੜੀ ਗੱਲਬਾਤ ਆ, ਉਹ ਵੀ ਨਹੀਂ ਇਹਨਾਂ ਨੇ ਕੀਤੀ। ਛੋਟੀਆਂ ਛੋਟੀਆਂ ਜਿਹੜੀਆਂ ਗੱਲਾਂ ਨੇ, ਕੀ ਆ ਗੰਨੇ ਦਾ ਬਕਾਇਆ ਸਾਲ ਸਾਲ ਹੋ ਗਿਆ, ਉਹ ਵੀ ਕੇਂਦਰ ਨੇ ਦੇਣਾ। ਦੇਣ ਜਵਾਬ ਕੋਈ ਆ ਕੇ ਸਾਡੇ ਨਾਲ। ਅਸੀਂ ਕਿਹਾ ਗੱਲ ਕਰੋ, ਖੁੱਲ੍ਹੀ ਡਿਬੇਟ ਵੀ ਕਰ ਲਓ, ਲੋਕਾਂ ਨੂੰ ਪਤਾ ਲੱਗੇ ਵੀ ਕਿਹੜਾ ਸੱਚ ਬੋਲਦਾ, ਕਿਹੜਾ ਝੂਠ ਬੋਲਦਾ। ਆਹ ਕਣਕ ਸੜੀਆਂ ਨੂੰ 2-2 ਸਾਲ ਹੋ ਗਏ, ਸਾਡੇ ਆਪਣੇ ਹੀ ਇੱਥੇ ਰਿਕਾਰਡ ਪਿਆ ਐਸਡੀਐਮ ਦੇ, 2-2 ਸਾਲ ਹੋ ਗਏ, ਕਣਕ ਦਾ ਮੁਆਵਜ਼ਾ ਨਹੀਂ ਮਿਲਿਆ ਹਾਲੇ ਤੱਕ।
ਜਿਹੜੇ ਕਹਿੰਦੇ ਸੀਗੇ ਸੁੱਕੀ ਬਿਜਾਈ ਕਰਿਓ, ਹੋਰ ਕੁਝ ਕਰਿਓ, ਝੋਨਾ ਸਿੱਧਾ ਬੀਜਿਓ, ਸਿੱਧੀ ਬਿਜਾਈ ਕਰਿਓ। ਦੱਸ ਦੇਣ ਸਾਨੂੰ ਸੀਐਮ ਸਾਹਿਬ ਆ ਵੀ ਕਿਹਨੂੰ ਦਿੱਤਾ ਆਪਾਂ ਨੂੰ। ਜਿਹੜੀਆਂ ਇਹ ਗੱਲਾਂ ਨੇ, ਆਹ ਸਾਰੀਆਂ ਗੱਲਾਂ ਜਿਹੜੀਆਂ ਟੋਟਲੀ ਸੀਗੀਆਂ, ਜਿਵੇਂ ਡੀਏਪੀ ਆਈ, ਕਾਲਾ ਬਾਜ਼ਾਰੀ ਚੱਲੀ ਆ ਤੇ ਹੁਣ ਉਹ ਨਹੀਂ ਮਿਲਿਆ। ਆਹ ਜਿਹੜੀਆਂ ਸਾਰੀਆਂ ਗੱਲਾਂ ਨੇ ਬਈ ਆ ਕਿਸਾਨਾਂ ਨੂੰ ਪਹਿਲਾਂ ਡੀਏਪੀ ਚਾਹੀਦਾ। ਆਹ ਝੋਨੇ ਵਾਲੀ ਗੱਲ ਚੱਲੀ ਸੀ, ਕਿੰਨਾ ਰੇੜਕਾ ਆਇਆ। ਇਹ ਜੀ ਕੇਂਦਰ ਦਾ ਕੰਮ ਆ, ਉਹ ਕਹਿੰਦਾ ਪੰਜਾਬ ਦਾ ਕੰਮ ਆ। ਖੱਜਲ ਖੁਆਰ ਕੌਣ ਹੋਏ? ਆਹ ਹੋਏ ਕਿਸਾਨ। ਕਿਹਦੇ ਲੱਗਿਆ ਕੱਟ? ਆਹ ਕਿਸਾਨਾਂ ਦੇ। ਜਿਹੜੇ ਕਹਿੰਦੇ ਸੀ ਇੱਥੇ ਕੋਈ ਗੱਲ ਨਹੀਂ ਹੁੰਦੀ, ਫਿਰ ਆਹ ਗੱਲਾਂ ਹੋਈਆਂ ਨੇ, ਆਹੀ ਗੱਲਾਂ ਪੁੱਛਣ ਗਏ।
ਨੇ ਕੁੜੀ ਦਾ ਵਿਆਹ ਰੱਖਿਆ, ਉਹਦਾ ਪੈਸੇ ਮਿਲਦੇ ਨਹੀਂ। ਉਹ ਸਾਡੇ ਸਹਾਇਕ ਬੈਂਕ ਨੇ, ਸਾਡੇ ਆਪ ਦੀਆਂ ਸੁਸਾਇਟੀਆਂ ਦੇ ਬੈਂਕ ਨੇ। ਉਹਨਾਂ ਦਾ ਕਦੇ ਪੰਜਾਬ ਸਰਕਾਰ ਨੇ 20-25 ਸਾਲ ਹੋ ਗਏ, ਸਾਰੀਆਂ ਸਰਕਾਰਾਂ ਨੇ ਪੁੱਛ ਹੱਥ ਨਹੀਂ ਫੜਿਆ ਕਿਸਾਨ ਦਾ। ਆਹ ਗੱਲ ਕਰਨ ਲੱਗੇ ਸੀ। ਦੱਸੋ ਹੁਣ ਇਹ ਪੰਜਾਬ ਦੀ ਮੰਗ ਨਹੀਂ? ਇਹ ਤੁਹਾਡੇ ਖੇਤਰ ਦੀ, ਤੁਹਾਡੀ ਅਸੈਂਬਲੀ ਦੇ ਵਿੱਚ ਕਰਨ ਵਾਲੀ ਗੱਲ ਆ, ਪੰਜਾਬ ਦੀ ਮੁੱਦੇ ਨੇ। ਮਤਲਬ ਇਹਦੇ ਚ ਚੈਲੰਜ ਵਾਲਾ ਦੱਸੋ ਤੁਸੀਂ ਕੀ ਕੂੜ ਪ੍ਰਚਾਰ ਕਰ ਰਹੇ ਹੋ? ਕੀ ਇਹ ਕੂੜ ਪ੍ਰਚਾਰ ਅੱਜ ਤੋਂ ਬਾਅਦ ਜੋ ਨਿਕਲੂਗਾ, ਕੀ ਤੁਹਾਡੀ ਛਵੀ ਖਰਾਬ ਨਹੀਂ ਕਰੂਗਾ ਸੀਐਮ ਦੀ ਤੇ ਤੁਹਾਡੀ ਪਾਰਟੀ ਦੀ? ਵੀ ਇੱਕ ਗੱਲ ਕਹਿ ਰਹੇ ਸੀ ਸੈਂਟਰ ਦੀ ਮੰਗਾਂ ਆ, ਮੰਗਾਂ ਹੈਗੀਆਂ ਪੰਜਾਬ ਦੀਆਂ। ਕੀ ਨਹਿਰੀ ਪਾਣੀ ਮੰਗਦੇ ਪਏ ਆ ਵੀ 2 ਦਿਨ ਪਹਿਲਾਂ ਦੇ ਦਿਓ, ਵੀ ਜਦੋਂ ਤਰੀਕ ਰੱਖੋਗੇ, ਕੀ ਇਹ ਪੰਜਾਬ ਨੇ ਨਹੀਂ ਸਪਲਾਈ ਕਰਨਾ ਨਹਿਰੀ ਪਾਣੀ? ਜੇ 1 ਤਰੀਕ ਜੂਨ ਦੀ ਰੱਖਦੇ ਆ, ਜੇ ਉੱਥੋਂ 27 ਨੂੰ ਪਾਣੀ ਛੱਡਦੇ ਆ, ਸਾਡੇ ਖੇਤ ਦਾ ਤਾਂ 1 ਜੂਨ ਨੂੰ ਆਊਗਾ ਨਾ, ਜੇ ਅੱਜ ਫੈਸਲੇ ਕਰਾਂਗੇ। ਅਸੀਂ ਮੰਗ ਤਾਂ ਰੱਖ ਰਹੇ ਸੀ, ਬਹੁਤ ਜ਼ੋਰ ਤਾਂ ਦੇ ਰਹੇ ਸੀ, ਸਰਕਾਰ ਦੇ ਪੀਏਯੂ ਦਾ, ਆਪਣੀ ਜਿਹੜੀ ਯੂਨੀਵਰਸਿਟੀ ਆ, ਉਹਦੇ ਮੇਲੇ ਸ਼ੁਰੂ ਹੋ ਗਏ 7 ਤਰੀਕ ਤੋਂ। ਕਿਸਾਨਾਂ ਨੇ ਲੈਣਾ ਬੀ, ਕਿਸਾਨਾਂ ਨੂੰ ਤਰੀਕ ਹੀ ਨਹੀਂ ਪਤਾ ਵੀ ਕਿਹੜੀ ਤਰੀਕ ਨੂੰ ਝੋਨਾ ਲਾਉਣਾ ਸ਼ੁਰੂ ਕਰਨਗੇ, ਕਦੋਂ ਬਿਜਲੀ ਦੇਣਗੇ, ਕਦੋਂ ਪਾਣੀ ਦੇਣਗੇ, ਉਹ ਕਿਹੜਾ ਬੀ ਲਵੇ? ਜੇ ਉਹ ਬੀ ਚੱਕ ਲਿਆ ਮੇਲੇ ਚੋਂ ਤਾਂ ਉਹਦੇ ਗਲ ਪਾ ਦੋਗੇ ਤੁਸੀਂ? ਤਾਂ ਆ ਕੇ ਜੂਨ ਦੇ ਮਹੀਨੇ ਦੱਸੋਗੇ ਵੀ ਕਿਹੜੀ ਤਰੀਕ ਰੱਖ ਰਹੇ ਹੋ। ਬੀ ਤਾਂ ਲੈਣਾ ਅੱਜ, ਖਰਚਾ ਅੱਜ ਲੈਣਾ। ਜ਼ਮੀਨਾਂ ਅਸੀਂ ਠੇਕੇ ਤੇ ਪਹਿਲਾਂ ਲਾ ਬੈਠੇ ਆ, ਲੋਹੜੀ ਵੇਲੇ ਤੱਕ ਚੜ੍ਹ ਜਾਂਦੀਆਂ ਨੇ। ਸਾਰਾ ਝੋਨੇ ਦੇ ਆਸਰੇ ਦਿੱਤੀਆਂ ਹੋਈਆਂ ਨੇ। ਜੇ ਉਹ ਆਸਰਾ ਹੀ ਸਾਨੂੰ ਦਿੰਦਾ। ਜੋ ਸੀਐਮ ਸਾਹਿਬ 6 ਵਜੇ ਵਾਕਆਊਟ ਕਰਕੇ ਉਹ ਮੀਟਿੰਗ ਤੇ ਵਿਰੋਧ ਕਰਕੇ ਉਹਦੇ ਜਿਹੜੀ ਦੁਖਾਂਤ ਕੀਤੀ ਹੈ, ਉਹਨਾਂ ਨੇ ਕਿਸਾਨਾਂ ਦੀ ਗੱਲ ਨਹੀਂ ਸੁਣੀ। ਐਸਕੇਐਮ ਦੀਆਂ ਪ੍ਰਮੁੱਖ ਸਾਰੀ ਜਥੇਬੰਦੀਆਂ ਬੈਠੀਆਂ ਨੇ ਤੇ ਉਹਨਾਂ ਨੂੰ ਜਦੋਂ ਜਵਾਬ ਨਹੀਂ ਆਇਆ ਤਾਂ ਮੀਟਿੰਗ ਤੋਂ ਭੱਜੇ ਆ। ਉਹਦੇ ਵਿਰੋਧ ਦੇ ਵਿੱਚ ਜੋ ਕਿਸਾਨਾਂ ਦੀ ਆਵਾਜ਼ ਨਹੀਂ ਸੁਣੀ, ਤਾਂ ਅੱਜ 11 ਵਜੇ ਤੋਂ ਲੈ ਕੇ 3 ਵਜੇ ਤੱਕ ਸਾਰੇ MLA ਸਾਹਿਬਾਨ ਤੇ ਮੰਤਰੀਆਂ ਦੇ ਬਾਹਰ ਅਸੀਂ ਇਹਨਾਂ ਨੂੰ ਚੇਤਨਾ ਰੈਲੀ ਕਰਨ ਆਏ ਆ ਵੀ ਤੁਹਾਨੂੰ ਚੇਤ ਕਰ ਰਹੇ ਆ ਵੀ ਤੁਹਾਡੇ ਵਿੱਚੋਂ 3 ਤਰੀਕ ਦੀ ਰਾਤ ਤੋਂ ਲੈ ਕੇ ਜੋ ਕਾਰਵਾਈਆਂ ਹੋਈਆਂ ਕਿਸਾਨਾਂ ਦੇ ਉੱਤੇ, ਉਹਦੇ ਤੇ ਕੋਈ ਨਹੀਂ ਬੋਲਿਆ। ਇਹ 96 ਲੋਕ ਜਿਹੜੇ MLA ਬਣੇ ਸੀ, ਇਹ ਲੋਕਾਂ ਦੀ ਆਵਾਜ਼ ਬਣ ਕੇ ਵੋਟਾਂ ਲੈ ਕੇ ਉੱਪਰ ਗਏ ਨੇ। ਐਡੀ ਭਾਰੀ ਵੋਟਿੰਗ ਲੈਣ ਤੋਂ ਬਾਅਦ ਵੀ ਜਦੋਂ ਤੁਹਾਨੂੰ ਆਵਾਜ਼ ਇਹਨਾਂ ਦੀ ਸੁਣਨ ਦੀ ਨਾ ਬੋਲੀ ਇਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ, ਤਾਂ ਇਹਨਾਂ ਨੂੰ ਚੇਤਨ ਕਰਨ ਆਏ ਆ ਵੀ ਇਹ ਤੁਹਾਨੂੰ ਮਹਿੰਗਾ ਪਊਗਾ ਜਿਹੜੀ ਰਾਹ ਤੇ ਥੋੜਾ ਸੀਐਮ ਸਾਹਿਬ ਤੁਰ ਪਏ ਨੇ। ਕਿਸਾਨਾਂ ਦੀਆਂ ਨਿੱਕੀ ਨਿੱਕੀਆਂ ਮੰਗਾਂ ਜਿਹਨੂੰ ਇਹ ਪੋਰਟਰੇਟ ਕਰ ਰਹੇ ਨੇ ਵੀ ਇਹ ਸੈਂਟਰਲ ਦੀਆਂ ਮੰਗਾਂ ਸੀਗੀਆਂ, ਫਿਰ ਇਹ ਪੋਰਟਰੇਟ ਕਰ ਰਹੇ ਨੇ ਵੀ ਇਹ ਕਿਸਾਨ ਸੜਕਾਂ ਤੇ ਬੈਠ ਜਾਂਦੇ ਆ, ਰੇਲਾਂ ਤੇ ਬੈਠ ਜਾਂਦੇ ਆ। ਇਹੋ ਜੀ ਕੋਈ ਕਾਰਵਾਈ ਨਹੀਂ ਸੀ। ਇਹਨਾਂ ਨੇ ਆਪ ਇਹਨਾਂ ਨੇ ਆਪ ਆਪ ਬਿਆਨ ਦਿੱਤਾ ਸੀ ਵੀ ਜੇ ਕੋਈ ਲੋੜ ਹੁੰਦੀ ਆ ਮੇਰਾ ਦਰਵਾਜ਼ਾ ਘੇਰੋ, ਤੇ ਇਹਨਾਂ ਦੇ 34 ਸੈਕਟਰ ਦੇ ਉੱਤੇ ਸੀਐਮ ਸਾਹਿਬ ਦਾ ਘਿਰਾਓ ਕਰਨ ਜਾ ਰਹੇ ਸੀ, ਉਹਦੇ ਵਿੱਚ ਇਹਨਾਂ ਨੇ ਰੋਕਿਆ।
ਹਟ ਚੁੱਪ ਕਰ। ਪਹਿਲਾਂ ਗੱਲ ਖਤਮ ਲੈਣ। ਬਾਈ ਜੀ, ਜਿਹੜਾ ਹੁਣ ਜੇ ਇਸ ਤੋਂ ਬਾਅਦ ਜੇਕਰ ਨਹੀਂ ਤੁਹਾਡਾ ਕੋਈ ਗੱਲਬਾਤ ਸੁਣਾਈ ਹੁੰਦੀ ਤਾਂ ਇਸ ਤੋਂ ਬਾਅਦ ਹੋਰ ਆਉਣੇ ਵਾਲੇ KSM ਦੇ ਕੀ ਫੈਸਲੇ ਹੋਣਗੇ?
ਦੇਖੋ, ਐਸਕੇਐਮ ਸੁਹਿਰਦ ਆ ਪੂਰਾ ਇਹਨਾਂ ਦੀ ਲੜਾਈ ਲੈਣ ਨੂੰ।
SKM
ਸਰਕਾਰ ਜਿਹੜੇ ਮੂਡ 'ਚ ਆ, ਉਸ ਮੂਡ ਦੇ ਹਿਸਾਬ ਨਾਲ ਸਰਕਾਰ ਨੂੰ ਜਵਾਬ ਦੇਵਾਂਗੇ। 15 ਤਰੀਕ ਨੂੰ ਕਿਸਾਨ ਭਵਨ ਅਗਲਾ ਰਣਨੀਤੀ ਤਿਆਰ ਕੀਤੀ ਜਾਊਗੀ, ਪਰ ਲੜਾਂਗੇ, ਲੜਾਈ ਉਦੋਂ ਕਰਾਂਗੇ ਜੋ ਸਾਡੀ ਮਰਜ਼ੀ ਹੋਈ, ਇਹਨਾਂ ਦੇ ਮਰਜ਼ੀ ਦੇ ਹਿਸਾਬ ਨਾਲ ਹੀ ਲੜਾਂਗੇ, ਨਾ ਗੁੱਸੇ ਨਾਲ, ਠਰਮੇ ਨਾਲ ਆਪਦੇ ਫੈਸਲੇ ਲਵਾਂਗੇ। ਪਰ ਜਿਹੜੀਆਂ ਮੰਗਾਂ ਪਹਿਲਾਂ ਅਸੀਂ ਚੇਤਨਾ 'ਚ ਕਰ ਰਹੇ ਹਾਂ ਵੀ ਸਟੇਟ ਦੀਆਂ ਸੀਗੀਆਂ, ਉਹ ਲੋਕਾਂ ਨੂੰ ਸਮਝਾ ਕੇ ਆਪਣੇ ਕਿਸਾਨਾਂ ਵੀਰਾਂ ਨੂੰ ਇਹਨਾਂ ਦੀਆਂ ਨੀਤੀਆਂ ਜਿਹੜੀਆਂ ਇਹਨਾਂ ਨੇ ਦੁਰਪ੍ਰਚਾਰ ਕੀਤਾ ਕਿਸਾਨ ਜਥੇਬੰਦੀਆਂ ਦੇ ਉਲਟ, ਉਹਨੂੰ ਸਮਝਾ ਕੇ ਇੱਕ ਵੱਡਾ ਇਹਦਾ ਅੰਦੋਲਨ ਇਹਦੇ ਖੜਾਂਗੇ, ਜਿਹਦਾ ਨੱਕ ਤੇ ਦਮ ਚ ਕਰ ਦਾਂਗੇ।
ਪੁੱਛ ਲਓ, ਪੁੱਛ ਕੇ ਪੁੱਛ ਬਸ। ਇਹ ਤੇਰੀ ਘਾਟ ਰਹਿ ਗਈ ਸੀ, ਕਰ ਲੈ ਜਲਦੀ ਹੁਣ।
ਕਰ ਜਾ।
ਤੂੰ ਅਜੇ ਧਰਨੇ ਦੀ ਗੱਲ ਕਰ। ਭਾਈ ਆ ਗਿਆ ਮੈਂ।